ਸ਼ਹਿਰ ਬਸੀ ਪਠਾਣਾ ਵਿਖੇ ਨਾਮਦੇਵ ਸੜਕ ਦਾ ਉਦਘਾਟਨ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਵੱਲੋਂ ਕੀਤਾ ਗਿਆ। ਇਸ ਸੜਕ ਦੇ ਨਿਰਮਾਣ ਲਈ ਅੱਸੀ ਲੱਖ ਰੁਪਏ ਖਰਚ ਕੀਤਾ ਜਾਵੇਗਾ। ਇਸ ਮੌਕੇ ਗੱਲਬਾਤ ਕਰਦੇ ਹੋਏ ਹਲਕਾ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਕਿਹਾ ਕਿ ਇਸ ਸੜਕ ਦੀ ਬਹੁਤ ਲੰਬੇ ਸਮੇਂ ਤੋਂ ਖਸਤਾ ਹਾਲਤ ਸੀ। ਉਹਨਾਂ ਨੇ ਕਿਹਾ ਕਿ ਇਸ ਸੜਕ ਦੇ ਬਣਨ ਨਾਲ ਲੋਕਾਂ ਤੋਂ ਬਹੁਤ ਸਹੂਲਤ ਮਿਲੇਗੀ, ਕਿਉਂਕਿ ਇਸ ਦੇ ਲਈ ਬੜੀ ਲੰਬੇ ਸਮੇਂ ਤੋਂ ਲੋਕਾਂ ਨੂੰ ਬਣਨ ਦੀ ਆਸ ਸੀ।
ਅਹ ਸਭ ਤੋਂ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਬਾਦ ਹੈ ਸਾਰੇ ਬਸੀ ਪਠਾਣਾ ਸ਼ਹਿਰ ਦੇ ਸਾਡੇ ਸਾਥੀਆਂ ਨੂੰ, ਸਾਡੇ ਅਹ ਭਰਾਵਾਂ ਨੂੰ, ਤੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਸਪੈਸ਼ਲ ਤੌਰ ਤੇ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਹ ਐਡਾ ਵੱਡਾ ਕੰਮ ਜਿਹੜਾ ਉਹ ਸ਼ੁਰੂ ਕਰਵਾਇਆ, ਕਿਉਂਕਿ ਬਹੁਤ ਜ਼ਰੂਰੀ ਸੀਗਾ ਇਹ ਸਾਡੇ ਲਈ। ਅਹ ਮੈਂ ਇਹਦੇ ਥੋੜੇ ਤੁਹਾਨੂੰ ਬਰੀਫ ਜ਼ਰੂਰ ਦੱਸਣਾ ਚਾਹੂੰਗਾ। ਇਹ ਜਿਹੜੀ ਸੜਕ ਹੈਗੀ ਆ, ਪਹਿਲਾਂ ਵੀ ਬਣਦੀ ਰਹੀ ਹੈ, ਇਹ ਪੀਡਬਲਯੂਡੀ ਦੇ ਅੰਡਰ ਹੁੰਦੀ। ਪੀਡਬਲਯੂਡੀ ਦੇ ਅੰਡਰ ਹੋਣ ਕਰਕੇ ਜਦੋਂ ਅੱਜ ਪਿਛਲੇ ਸਮਿਆਂ ਦੌਰਾਨ ਬਹੁਤ ਖਬਰਾਂ ਵੀ ਲੱਗੀਆਂ ਇਹਦੀਆਂ, ਸਾਡੇ ਬਹੁਤ ਪੁਰਾਣੇ ਕੌਂਸਲਰ ਨੇ ਜਿਹੜੇ ਉਹ ਵੀ ਲਾਉਂਦੇ ਰਹੇ ਖਬਰਾਂ। ਜਦੋਂ ਅੱਜ ਬਣਦੀ ਸੀ ਤੇ ਦੂਜੇ ਦਿਨ ਉਹ ਰੋੜਾ ਨਿਕਲ ਜਾਂਦਾ ਸੀਗਾ, ਤੋ ਇਹਦੀ ਖਬਰਾਂ ਵੀ ਲੱਗੀਆਂ, ਬਹੁਤ ਅਹ, ਮਤਲਬ ਕੰਟਰੋਵਰਸ਼ੀਅਲ ਰਿਹਾ, ਪਰ ਕਹਿੰਦੇ ਆ ਵੀ ਪੰਚਾਂ ਦਾ ਕਿਹਾ ਸਿਰ ਮੱਥੇ ਪਰਨਾਲਾ ਉਸ ਦੇ ਉੱਤੇ ਕਿਸੇ ਨੇ ਇਹਦੀ ਸੁਣਵਾਈ ਰਫਤਾਰ ਜਿਹੜੀ ਉਹ ਨਹੀਂ ਲਈ। ਤੇ ਅਸੀਂ ਜਦੋਂ ਗਵਰਨਮੈਂਟ ਆਪਣੀ ਬਣੀ ਆ ਆਮ ਆਦਮੀ ਪਾਰਟੀ ਦੀ, ਅਸੀਂ ਦੋ ਹਜ਼ਾਰ ਤੇਈ ਦੇ ਵਿੱਚ ਇਹ ਸੜਕ ਜਿਹੜੀ ਆ ਅ, ਨਗਰ ਕੌਂਸਲ ਦੇ ਅੰਡਰ ਲੈ ਲਈ। ਉਹਨਾਂ ਤੋਂ ਅਸੀਂ ਪੀਡਬਲਯੂਡੀ ਤੋਂ ਸੜਕ ਲਈ ਆ ਤੇ ਅਸੀਂ ਹੁਣ ਜਿਹੜੀ ਇਹ ਸੜਕ ਅ, ਬਣਾਉਣ ਜਾ ਰਹੇ ਹਾਂ। ਲੌਕ ਟਾਇਲ ਲੱਗੂਗੀ ਉਹ ਸੜਕ ਤੇ, ਤੇ ਬਹੁਤ ਅ, ਵਧੀਆ ਜਿਹੜੀ ਇਹ ਸੜਕ ਬਣ ਕੇ ਤਿਆਰ ਹੋਊਗੀ ਤੇ ਇਹ ਉਨਾਸੀ ਲੱਖ ਛੱਬੀ ਹਜ਼ਾਰ ਦੀ ਲਾਗਤ ਦੇ ਨਾਲ ਬਣਨੀ ਆ। ਇਹਨਾਂ ਦਾ ਟਾਈਮ ਪੀਰੀਅਡ ਜਿਹੜਾ ਹੈਗਾ ਤਿੰਨ ਮਹੀਨੇ ਦਾ ਹੈਗਾ। ਉਸ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਇਹ ਸੜਕ ਜਿਹੜੀ ਆ ਬਣਾ ਲਾਂਗੇ। ਬਾਕੀ ਮੌਸਮ ਅ, ਸਾਥ ਦੇਵੇ ਤੇ ਅਸੀਂ ਸੜਕ ਜਿਹੜੀ ਆ ਬਣਾ ਲਾਂਗੇ। ਅ, ਨਾਮਦੇਵ ਰੋਡ ਜਿਹਦਾ ਬਹੁਤ, ਮੈਂ ਫਿਰ ਕਹਿ ਰਿਹਾ ਵੀ ਬਹੁਤ ਵੱਡਾ ਇਸ਼ੂ ਜਿਹੜਾ ਉਹ ਬਣਿਆ, ਕਿਉਂਕਿ ਇਹਦੇ ਵਿੱਚ ਮੈਂ ਫਿਰ ਦੱਸ ਦੇਣਾ ਚਾਹੁੰਦਾ ਵੀ ਆਮ ਆਦਮੀ ਪਾਰਟੀ ਵੱਲੋਂ, ਅਹ ਸਾਡੇ ਕੌਂਸਲਰਾਂ ਵੱਲੋਂ, ਸਾਡੇ ਅਹ ਮੈਨੂੰ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੇਰੇ ਵੱਲੋਂ ਕਦੇ ਕੋਈ ਕੁਤਾਹੀ ਰਹੀ ਹੋਵੇ ਤਾਂ ਮੈਂ ਸ਼ਹਿਰ ਦਾ ਦੇਣਦਾਰ ਹੋਊਗਾ, ਪਰ ਜਿਹੜੀ ਕੁਤਾਹੀ ਹੁੰਦੀ ਰਹੀ ਆ ਉਹ ਆਪਾਂ ਨੂੰ ਪਤਾ ਵੀ ਕਿੱਥੇ ਕਿੱਥੇ ਹੁੰਦੀ ਸੀ, ਕਿਉਂ ਇਹ ਦਿੱਕਤਾਂ ਇੰਨੀਆਂ ਸਾਨੂੰ ਸਾਹਮਣਾ ਕਰਨਾ ਪਿਆ। ਪਰ ਮੇਰੇ ਵੱਲੋਂ ਮੈਂ ਫਿਰ ਅਹ ਬੜਾ ਜ਼ਿੰਮੇਵਾਰੀ ਨਾਲ ਕਹਿੰਦਾ ਕਿ ਮੇਰੇ ਵੱਲੋਂ ਕਦੇ ਵੀ ਇਸ ਕੰਮ ਦੇ ਵਿੱਚ ਦੇਰ ਨਹੀਂ ਕੀਤੀ ਗਈ। ਤੇ ਕੁਝ ਲੋਕ ਜਿਹੜੇ ਹੁੰਦੇ ਨੇ, ਆਪਾਂ ਹੁੰਦਾ ਨਾ ਕਿ ਪਹਿਲਾਂ ਵੀ ਗਲਤ ਕੀਤਾ ਤੇ ਹੁਣ ਵੀ ਗਲਤ ਦੇ ਵਿੱਚ ਹੀ ਰਹਿਣਾ ਤੇ ਅਹ ਚੀਜ਼ ਨੂੰ ਸਿਰੇ ਨਹੀਂ ਚੜਨ ਦੇਣਾ, ਉਹ ਉਹ ਬੰਦਿਆਂ ਦੀ ਪਹਿਲਾਂ ਵੀ ਰਿਹਾ ਤੇ ਹੁਣ ਵੀ ਹੈ। ਪਰ ਮੈਂ ਗੁਰੂ ਮਹਾਰਾਜ ਦਾ ਸ਼ੁਕਰ ਕਰਦਾ ਤੇ ਸਾਰਿਆਂ ਦਾ ਧੰਨਵਾਦ ਕਰਦਾ। ਅੱਜ ਮਹਾਰਾਜ ਦਾ ਨਾਮ ਲੈ ਕੇ, ਓਟ ਆਸਰਾ ਲੈ ਕੇ।
ਸੰਤ ਨਾਮ ਜੀ ਦੇ ਨਾਮਦੇਵ ਜੀ ਦੇ ਮੰਦਿਰ ਦੇ ਸਾਹਮਣੇ ਅਸੀਂ ਨੀਂਹ ਪੱਥਰ ਰੱਖਿਆ ਤੇ ਮਹਾਰਾਜ ਕਿਰਪਾ ਕਰਨ, ਪਰਮਾਤਮਾ ਕਿਰਪਾ ਕਰੇ, ਸਾਡੇ ਸਾਰੇ ਜਿਹੜੇ ਸਾਥੀ ਆ ਉਹ ਵਧੀਆ ਤਰੀਕੇ ਨਾਲ ਸੜਕ ਬਣਾਉਣ। ਮੈਂ ਫੇਰ ਕਹਿੰਦਾ ਠੇਕੇਦਾਰ ਸਾਹਿਬ ਉਹਨਾਂ ਨੂੰ, ਅਹ, ਮੈਂ ਕਹਿੰਦਾ ਸਾਡੇ ਯੂ ਸਾਹਿਬ ਜਿੰਨੇ ਵੀ ਸਾਰੇ ਸਾਥੀ ਖੜੇ ਨੇ, ਇਹ ਸੜਕ ਤੁਹਾਡੀ ਆਪਣੀ ਆ, ਆਪ ਤੁਸੀਂ ਕੋਲ ਖੜ ਕੇ ਬਣਾਉਣੀ ਹੈ। ਕਿਤੇ ਦਿੱਕਤ ਲੱਗਦੀ ਹੈ ਕਈ ਵਾਰੀ, ਉਹ ਤੁਸੀਂ ਉਹਨੂੰ ਚੇਂਜ ਕਰਕੇ ਉਹਨੂੰ ਉਹਨੂੰ ਸਹੀ ਕਰ ਸਕਦੇ ਹੋ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
प्रॉपर्टी बेचने और खरीदने के लिए संपर्क करें फेयर डील प्रॉपर्टीज।